ਲੋਕ ਸਭਾ ਦੋ ਹਜ਼ਾਰ ਚੌਵੀ ਦਾ ਵਿਗਲ ਵੱਜ ਚੁੱਕਾ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਹਰ ਇੱਕ ਰਾਜਨੀਤਿਕ ਲੀਡਰ ਜਿਹੜੇ ਨੇ ਲੋਕਾਂ ਤੱਕ ਪਹੁੰਚ ਰਹੇ ਨੇ ਕਿ ਉਹਨਾਂ ਨੂੰ ਵੋਟ ਦਿੱਤੀ ਜਾਵੇ ਤਾਂ ਜੋ ਉਹਨਾਂ ਦੇ ਕੰਮ ਜਿਹੜੇ ਉਹਨਾਂ ਵੱਲੋਂ ਕੀਤੇ ਜਾਣ। ਪਰ ਅੱਜ ਅਸੀਂ ਉਹਨਾਂ ਲੋਕਾਂ ਕੋਲ ਪਹੁੰਚੇ ਹਾਂ ਜਿਨ੍ਹਾਂ ਦੇ ਵੋਟ ਬੈਂਕਾਂ ਦੇ ਨਾਲ ਵੱਡੇ ਵੱਡੇ ਰਾਜਨੀਤਿਕ ਲੀਡਰ ਸਿਕੰਦਰ ਬਣਦੇ ਨੇ। ਤਾਂ ਇਹਨਾਂ ਲੋਕਾਂ ਕੋਲ ਜਾਣਾਂਗੇ ਕਿ ਇਸ ਵਾਰ ਕਿਸ ਨੂੰ ਆਪਣਾ ਸਿਕੰਦਰ ਦੇਖਣਾ ਚਾਹੁੰਦੇ ਨੇ। ਭਾਈ ਸਾਹਿਬ, ਇਸ ਵਾਰ ਕਿਸ ਨੂੰ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਹੋ? ਕਿਹੜੀ ਪਾਰਟੀ ਨੂੰ ਤੁਸੀਂ ਅੱਗੇ ਲਿਆਉਣਾ ਚਾਹੁੰਦੇ ਹੋ?
ਇਹ ਹਿਸਾਬ ਨਾਲ ਤਾਂ ਬਣਨੀ ਕੋਈ ਨਹੀਂ ਚਾਹੀਦੀ।
ਕਾਰਨ?
ਜਿਹੜਾ ਹਾਲ ਹੈ ਦੁਨੀਆ ਦਾ, ਜਿਹੜਾ ਹਾਲ ਹੈ ਨਾ ਦੁਨੀਆ ਦਾ, ਇਹ ਹਾਲ ਨਾਲ ਕੋਈ ਵੀ ਨਹੀਂ ਬਣਿਆ ਕਰਨੀ ਗਾੜੀ।
ਕੀ ਮਤਲਬ ਹਾਲ ਕਿੱਦਾਂ ਦਾ, ਕਿੱਦਾਂ ਦਾ ਹਾਲ ਸਮਝਦੇ?
ਹਾਂ, ਜਿਹੜੇ ਬੇਰੁਜ਼ਗਾਰ ਆ ਵੇਖ ਕਿੰਨੇ ਬੰਦੇ ਨੇ ਇਹ ਵਿਚਾਰੇ, ਇੱਥੇ ਬਾਰਾਂ ਇੱਕ ਵਜੇ ਤੱਕ ਧੱਕੇ ਖਾ ਕੇ ਘਰਾਂ ਨੂੰ ਚੱਲ ਚੱਲੇ। ਇਹਨਾਂ ਵਾਸਤੇ ਤੇਰੀ ਸਰਕਾਰ ਬਣੀ ਤੇ ਨਾ ਬਣੇ।
ਖਲੋ ਜਾਓ ਦੋ ਮਿੰਟ। ਅੱਛਾ, ਕਿੰਨੇ ਵਜੇ ਘਰੋਂ ਕਿੰਨੇ ਵਜੇ ਆਏ?
ਅੱਠ ਵਜੇ।
ਅੱਠ ਵਜੇ।
ਹਾਂਜੀ
ਅੱਛਾ, ਅੱਠ ਵਜੇ ਆਣ ਕੇ ਹੁਣ ਚਾਰ ਘੰਟੇ ਹੋ ਚੱਲੇ ਇੱਦਾਂ ਹੀ ਗੱਲ।
ਹਾਂ, ਕੋਈ ਇਹਨਾਂ ਨੂੰ ਪੁੱਛ ਨਹੀਂ ਗਿੱਛ ਨਹੀਂ, ਇਹਨਾਂ ਆਪਣੀ ਦਿਹਾੜੀ ਲਾਉਣੀ ਤੇ ਵਿਚਾਰਿਆਂ ਖਾਣੀ। ਸਰਕਾਰਾਂ ਇਹਨਾਂ ਨੂੰ ਕੀ ਦੇਣ ਡੀਆਂ ਨੇ? ਇਹਨਾਂ ਦੀ ਅੱਜ ਤੱਕ ਇਹ ਸਰਕਾਰ ਨੇ ਸਹੂਲਤ ਗਿਣੀ ਆ ਕਿ ਇਹ ਵੀ ਆਖਰ ਜਿਹੜੇ ਗਰੀਬ ਆ ਧਰਤੀ ਤੇ ਆ ਗਏ ਨੇ, ਜਿਹੜੇ ਆਪਣੀ ਰੋਜ਼ ਦੀ ਖਾਣ ਡੇ ਨੇ ਕਮਾ ਕੇ।
ਅੱਛਾ, ਸਰਕਾਰ ਕਿਹੜੀ ਯਾਰ ਕੀ ਬਣਾਓਗੇ ਫਿਰ?
ਹੈਂ, ਆਪਾਂ ਨੇ ਆਏ ਕੋਈ ਨਾ ਗਾੜੀ ਲਾਉਣਾ, ਦੁਨੀਆ ਯਾਦ ਹੋ ਜਾਣਾ, ਬਣੀ ਕੋਈ ਨਹੀਂ ਸਰਕਾਰ ਕਰਨੀ।
ਆਂਦੇ ਗਰੀਬ ਮਾਰ ਦੇਣੇ ਸਾਰੇ ਹੀ, ਆਂਦੇ ਗਰੀਬ ਮਾਰ ਦੇਣੇ ਸਾਰੇ ਹੀ।
ਹਾਂਜੀ, ਨਹੀਂ ਕਿਉਂ? ਗਰੀਬਾਂ ਦੀਆਂ ਵੋਟਾਂ ਨਾਲ ਤਾਂ ਸਰਕਾਰਾਂ ਬਣਨੀਆਂ।
ਬਣਦੀਆਂ ਸਾਡੇ ਨਾਲ ਵਾ ਤੇ ਸਾਨੂੰ ਕੋਈ ਨਹੀਂ ਸਮਝਦੇ ਕੱਖ ਵੀ। ਸਾਨੂੰ ਦਿਹਾੜੀ ਕੁਝ ਵੀ ਨਹੀਂ ਦਿੰਦਾ। ਜਿਹੜਾ ਹੈਗਾ ਨਾ ਕਿਸੇ ਦਾ ਦੋ ਲੱਖ ਰੁਪਈਆ, ਉਹ ਪੰਜ ਸੌ ਮੰਗੇ ਨਾ, ਪੰਜ ਸੌ ਮੰਗ ਲਿਆ, ਹੈ ਹੀ ਨਿਕਲ ਜਾਂਦੀ ਉਹਨਾਂ ਦੀ। ਸਾਨੂੰ ਦਿਹਾੜੀ ਦੇ ਕੇ ਕੋਈ ਖੁਸ਼ ਨਹੀਂਗਾ। ਆਪਣੀ ਦਿਹਾੜੀ ਵਾਲੇ ਨੂੰ ਕੋਈ ਵੇਂਦਾ, ਤਨਖਾਹ ਸਾਡੀ ਇੰਨੀ ਆ, ਇੱਦਾਂ ਦੇ ਆ।
ਬੋਲੇ ਸੋਹਣ।
ਭਾਈ ਸਾਹਿਬ, ਕਿਹੜੀ ਸਰਕਾਰ ਬਣਾਉਂਦੇ ਹੋ ਇਸ ਵਾਰ? ਕਿਹੜੀ ਸਰਕਾਰ, ਕਿਹੜੀ ਚਾਹੁੰਦੇ ਸਰਕਾਰ?
ਨਹੀਂ ਪਤਾ, ਮੈਨੂੰ ਨਹੀਂ ਪਤਾ ਇਸ ਬਾਰੇ।
ਕਿਹੜੀ ਸਰਕਾਰ? ਗੱਲ ਕਰ ਖਲੋ ਗਏ ਯਾਰ। ਕਿਹੜੀ ਸਰਕਾਰ ਚਾਹੁੰਦੇ ਹੋ ਇਸ ਵਾਰ? ਕਿਹੜੀ ਸਰਕਾਰ ਚਾਹੁੰਦੇ ਹੋ?
ਭਾਜੀ ਸਰਕਾਰ, ਮੈਂ ਇਹੋ ਗੱਲ ਕਹਿਣਾ, ਜਿਹੜੀ ਮਰਜ਼ੀ ਆ ਜੇ, ਜਿ- ਜਿਹੜੀ ਸਰਕਾਰ ਚੰਗੀ ਹੋਏਗੀ, ਸੋਭਾ ਦੇਗੀ, ਗਰੀਬਾਂ ਦਾ ਸੋਚੇਗੀ ਤੇ ਗਰੀਬ ਉਹਨਾਂ ਵੱਲ ਹੀ ਹੋਣਗੇ। ਪਰ ਗਰੀਬਾਂ ਦੀ ਕੋਈ ਨਹੀਂ ਮੰਨਦਾ। ਜੇ ਮੰਨਦਾ ਤੇ ਆ ਗਰੀਬ ਭਰਾ ਖਲੋਤੇ ਨੇ, ਇਹਨਾਂ ਨੂੰ ਪੁੱਛ ਕੇ ਵੇਖ ਲਓ, ਕੋਈ ਸੁਣਦਾ ਗਰੀਬ ਦੀ? ਸ਼ਾਹੂਕਾਰ ਦੀ। ਆ ਗਰੀਬ ਕਣਕ ਲੈਣ ਜਾਂਦੇ ਨੇ, ਕਣਕ ਆਉਂਦੀ ਹੈ, ਮਿਲਦੀ ਹੈ, ਗਰੀਬ ਜਾਂਦੇ ਨੇ। ਕਿ ਸ਼ਾਹੂਕਾਰ ਨੇ ਇਹ ਨਹੀਂ ਸੋਚਿਆ ਕਿ ਗਰੀਬ ਗਰੀਬ ਨੇ ਜਾ ਕੇ ਦਿਹਾੜੀ ਲਾਉਣੀ ਹੈ। ਉੱਥੇ ਟਰਾਲੀਆਂ, ਟਰੈਕਟਰ ਸਭ ਕੁਝ ਖਲੋਤੇ ਹੁੰਦੇ ਨੇ, ਲੱਦ ਕੇ ਘਰਾਂ ਨੂੰ ਚੱਲ ਜਾਂਦੇ ਨੇ। ਗਰੀਬ ਫੇਰ ਖਾਲੀ ਹੋ ਕੇ ਘਰ ਨੂੰ ਚੱਲ ਜਾਂਦਾ, ਉਹਨੂੰ ਕੱਖ ਨਹੀਂ ਮਿਲਦਾ। ਇਹ ਕਿਉਂ? ਜਦੋਂ ਹੱਕ ਹੈਗਾ, ਹੱਕ ਨਾਲ ਹੱਕ ਮਿਲਣਾ ਚਾਹੀਦਾ। ਇਹ ਕਿਉਂ ਨਹੀਂ ਮਿਲਣ ਡਿਆ? ਕਿਹੜੀ ਗੱਲੋਂ ਨਹੀਂ ਮਿਲਣ ਡਿਆ? ਜਦੋਂ ਪਿੱਛੋਂ ਸਰਕਾਰ ਦੇਣ ਡਈ ਹੈ, ਗਾੜੀ ਕਿਉਂ ਨਹੀਂ ਪਹੁੰਚਣ ਡਿਆ? ਇਹਦਾ ਤੁਸੀਂ ਵੀ ਮੈਨੂੰ ਦੱਸੋ। ਤੁਸੀਂ ਸਾਡਾ ਰਿਜ਼ਲਟ ਲੈਣ ਡਏ ਹੋ, ਇਹਦਾ ਜਵਾਬ ਮੈਨੂੰ ਵੀ ਦਿਵੋ ਨਾ ਤੁਸੀਂ।
ਇਹ ਕਿਉਂ ਨਹੀਂ ਮਿਲ ਰਿਹਾ ਹੱਕ?
ਨਹੀਂ, ਕਣਕ ਦਿੰਦੀ ਤੇ ਹੈਗੀ ਹੈ, ਹਰ ਇੱਕ ਪਿੰਡ 'ਚ ਆਂਦੀ ਕਣਕ।
ਆਹ ਗਰੀਬ ਭਰਾ ਖਲੋਤੇ ਨੇ। ਵੀਰੋ, ਤੁਸੀਂ ਦੱਸੋ ਬਾਂਹ ਖੜੀ ਕਰਕੇ, ਜਿਹਨੂੰ ਮਿਲਦਾ ਉਹ ਬਾਂਹ ਖੜੀ ਕਰ ਲੇ, ਜਿਹਨੂੰ ਨਹੀਂ ਮਿਲਦਾ ਬਾਂਹ ਥੱਲੇ ਰੱਖ ਲੈ। ਆਲੇ ਦੁਆਲੇ ਵੇਖਣ ਦੇ ਹੋ ਤੁਸੀਂ, ਕਿਹਨੇ ਬਾਂਹ ਖੜੀ ਕੀਤੀ? ਇਹ ਕਿਉਂ ਨਹੀਂ ਕੀਤੀ?
ਹਾਂਜੀ, ਸੋ ਕਿਹੜੀ ਆਣੀ ਚਾਹੀਦੀ ਹੈ? ਕਿਹੜੀ ਕਿਹੜੀ
ਮੇਰਾ ਗਲਾ ਖਰਾਬ, ਮੇਰੇ ਕੋਲ ਬੋਲਿਆ ਨਹੀਂ ਜਾਂਦਾ।
ਕਿਹੜੀ ਸਰਕਾਰ?
ਮੋਦੀ ਸਰਕਾਰ, ਮੋਦੀ ਸਰਕਾਰ। ਬਸ ਮੈਂ ਇੰਨਾ ਹੀ ਬੋਲ ਸਕਦਾ ਭਾਈ।
ਜੀ ਬਿਲਕੁਲ, ਲਗਾਤਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਘਰ ਨਿਕਲਦੇ ਨੇ ਦਿਹਾੜੀ ਲਾਣ, ਵੇਖੋ ਕਿਸੇ ਆਸ ਨਾਲ ਬੈਠੇ ਨੇ, ਪਰ ਕ- ਖਾਲੀ ਇੱਥੋਂ ਮੁੜਨਾ ਪੈਂਦਾ ਵਾ। ਜਦੋਂ ਕੋਈ ਗੱਡੀ ਜਾਂ ਕੋਈ ਲੇਬਰ ਲੈਣ ਆਉਂਦਾ ਵਾ ਤਾਂ ਭੱਜੇ ਸਾਰੇ ਇਕੱਠੇ ਹੁੰਦੇ ਨੇ ਕਿ ਅਸੀਂ ਜਾ ਕੇ ਦਿਹਾੜੀ ਲਾਈਏ। ਲੋਕ ਨੇ ਬੈਠੇ, ਹੋਰ ਗੱਲਬਾਤ ਜ਼ਰੂਰ ਕਰ ਲਾਂਗੇ ਉਹਨਾਂ ਨਾਲ ਵੀ ਚੱਲ ਕੇ। ਭਾਈ ਸਾਹਿਬ, ਕਿਹੜੀ ਸਰਕਾਰ ਵੇਖਦੇ ਹੋ ਇਸ ਵਾਰ, ਕਿਹੜੀ ਆਣੀ ਚਾਹੀਦੀ?
ਉਹ ਜਿਹੜੀ ਮਰਜ਼ੀ ਆ ਜਾਏ, ਸਾਨੂੰ ਕਿਸੇ ਨੇ ਕੀ ਦੇਣਾ।
ਬਾਬਾ ਜੀ, ਬੱਚੇ ਕਿੰਨੇ ਆਪਣੇ? ਕਿੰਨੇ ਬੱਚੇ ਕਿੰਨੇ ਬੱਚੇ ਆਪਣੇ?
ਚਾਰ।
ਕੀ ਕਰਦੇ ਹੋ? ਉਹ ਵੀ ਦਿਹਾੜੀ ਲਾਉਂਦੇ ਆ?
ਦਿਹਾੜੀ ਲਾਉਂਦੇ ਇੱਧਰ।
ਪੜ੍ਹਾਏ ਨਹੀਂ ਤੁਸੀਂ? ਪੜ੍ਹਾਏ ਨਹੀਂ? ਕਿੰਨੇ ਬੱਚੇ?
ਉਹ ਦਿਹਾੜੀ ਨਹੀਂ ਮਿਲਣ ਡਈ ਤੇ ਵਿਹਲੇ ਰਹਿ ਗਏ ਆ।
ਸਰਕਾਰ ਕਿਹੜੀ ਚਾਹੁੰਦੇ ਹੋ ਇਸ ਵਾਰ?
ਕਾਂਗਰਸ,
ਕਾਂਗਰਸ। ਕੇ ਸਰਕਾਰ ਕਿਹੜੀ ਚਾਹੁੰਦੇ ਹੋ?
ਉਹ ਕੋਈ ਆ ਜਾਏ ਠੀਕ ਹੀ ਆ।
ਹਾਂਜੀ, ਕਿਹੜੀ ਸਰਕਾਰ ਚ?
ਕਾਂਗਰਸ, ਕਾਂਗਰਸ, ਕਾਂਗਰਸ।
ਹਾਂਜੀ, ਅੱਛਾ, ਪਹਿਲਾਂ ਕਾਂਗਰਸ ਨੂੰ ਪਾਈਆਂ ਹੀ ਵੋਟਾਂ?
ਪਾਈਆਂ ਹੈ ਜੀ, ਵੀਹ ਸਾਲ ਪਾਈਆਂ ਜੀ। ਮੇਰੀਆਂ ਬਹੱਤਰ ਵੋਟਾਂ ਘਟਦੀਆਂ ਨੇ। ਨਹੀਂ ਡਰਨਾ ਕਿਹੜੇ ਕਿਹੜਾ, ਮੇਰੇ ਕਿਹੜੇ ਕਿਰਪਾਨ ਰੱਖੀ ਨਾ ਮੋੜ ਕੇ ਰੱਖੀ, ਬਸ ਇੰਨਾ ਇੰਨਾ ਬੋਲਣਾ ਬਸ, ਬਹੁਤਾ ਨਹੀਂ ਮੈਂ ਬੋਲਦਾ ਹੁੰਦਾ।
ਅੱਛਾ, ਦਿਹਾੜੀ ਲੱਗ ਜਾਂਦੀ ਹੈ ਆਰਾਮ ਨਾਲ ਇੱਥੇ ਫਿਰ?
ਇਸ ਤਰ੍ਹਾਂ ਹੀ ਆ ਜੀ, ਕਦੀ ਦੋ ਲੱਗ ਗਈਆਂ, ਤਿੰਨ ਲੱਗ ਗਈਆਂ, ਬਸ ਇਹੋ ਹਾਲ।
ਅੱਛਾ, ਕਿੰਨੇ ਵਜੇ ਸਵੇਰੇ ਨਿਕਲੇ ਸੀ ਅੱਜ?
ਪੌਣੇ ਅੱਠ ਵਜੇ। ਹਾਂਜੀ।
ਤੇ ਕਈ ਵਾਰੀ ਖਾਲੀ ਰੋਟੀ ਲੈ ਕੇ ਵੀ ਘਰ ਵਾਪਸ ਮੁੜ ਜਾਂਦੇ, ਜਿੱਦਾਂ ਡੱਬਾ ਲੈ ਕੇ।
ਜਾਂ ਵਧੀਆ ਨੇ, ਉਹ ਵੇਖੋ ਸਭ ਕੁਝ ਵੱਧਾ ਹੋਰ। ਕਿਸੇ ਦਾ ਨਹੀਂ ਲੱਗਦੀ, ਕਿਸੇ ਦਾ ਲੱਗ ਜਾਂਦੀ ਆ, ਠੀਕ ਆ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਉਹ ਲੋਕ ਨੇ ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਵੱਡੇ ਵੱਡੇ ਲੀਡਰ ਜਿਹੜੇ ਨੇ ਸਿਕੰਦਰ ਬਣਦੇ ਨੇ, ਤੇ ਅੱਜ ਕਿਤੇ ਨਾ ਕਿਤੇ ਉਹ ਲੋਕ ਕਹਿੰਦੇ ਨੇ ਕਿ ਸਰਕਾਰ ਜਿਹੜੀ ਮਰਜ਼ੀ ਆਵੇ, ਪਰ ਆਵੇ ਉਹ ਜਿਹੜੀ ਗਰੀਬ ਦੇ ਹੱਕ ਲਈ ਬੋਲੇ, ਗਰੀਬ ਦੇ ਹੱਕ ਲਈ ਅੱਗੇ ਆਵੇ, ਤਾਂ ਜੋ ਗਰੀਬ ਦਾ ਵੀ ਭਲਾ ਹੋ ਸਕੇ, ਉਹ ਵੀ ਆਪਣੇ ਘਰ ਨੂੰ ਇੱਕ ਚੰਗੇ ਤਰੀਕੇ ਨਾਲ ਚਲਾ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਨਿਊਜ਼, ਗੁਰਦਾਸਪੁਰ।